ਖਬਰ ਮੁੰਬਈ ਤੋਂ ਸਾਹਮਣੇ ਆਈ ਹੈ, ਜਿੱਥੇ ਨਵੀਂ ਮੁੰਬਈ ਤੇ ਮੁੰਬਈ ਨੂੰ ਜੋੜਨ ਵਾਲੇ ਅਟਲ ਸੇਤੂ ਦੇ ਉੱਤੋਂ ਇੱਕ ਕੁੜੀ ਛਾਲ ਮਾਰਨ ਦੀ ਕੋਸ਼ਿਸ਼ ਕਰਦੀ ਹੈ। ਡਰਾਈਵਰ ਮੌਕੇ ਤੇ ਖੜੇ ਡਰਾਈਵਰ ਵੱਲੋਂ ਪਹਿਲਾਂ ਉਸ ਨੂੰ ਆਪਣੀ ਗੱਲਾਂ ਦੇ ਵਿੱਚ ਉਲਝਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁੜੀ ਡਰਾਈਵਰ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆਉਂਦੀ ਹੈ, ਤਾਂ ਡਰਾਈਵਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੋਣਾ, ਤਾਂ ਕੁੜੀ ਤਸਵੀਰਾਂ 'ਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਪੁਲ ਤੋਂ ਪਰਲੀ ਸਾਈਡ ਸ- ਘੁੰਮ ਕੇ ਛਾਲ ਮਾਰਨ ਤੋਂ ਕੋਸ਼ਿਸ਼ ਕਰਦੀ ਹੈ, ਡਰਾਈਵਰ ਦੀਆਂ ਗੱਲਾਂ ਦੇ ਨਾਲ ਰੁਕਦੀ ਹੈ, ਪਰ ਦੂਜੇ ਪਾਸੇ ਜਦੋਂ ਪੁਲਿਸ ਦੀ ਗੱਡੀ ਆਉਂਦੀ ਦੇਖਦੀ ਹੈ ਤਾਂ ਪੁਲਿਸ ਦੀ ਗੱਡੀ ਆਉਣ ਤੋਂ ਨਾਲ ਆਉਂਦੇ ਸਾਰ ਹੀ ਕੁੜੀ ਵੱਲੋਂ ਚ- ਦੁਬਾਰਾ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇੰਨੇ ਵਿੱਚ ਹੀ ਡਰਾਈਵਰ ਉਸਦੇ ਵਾਲਾਂ ਨੂੰ ਫੜ ਲੈਂਦਾ ਵਾ ਤੇ ਵਾਲਾਂ 'ਤੇ ਫੜ ਕੇ ਲਟਕੀ ਹੋਈ ਕੁੜੀ ਨੂੰ ਛਾਲ ਮਾਰਨ ਤੋਂ ਰੋਕ ਲੈਂਦਾ। ਤਾਂ ਦੂਜੇ ਪਾਸੇ ਪੁਲਿਸ ਦੀ ਗੱਡੀ ਦੇ ਵਿੱਚ ਸਵਾਰ ਜਾ ਰਹੇ ਜਵਾਨ ਵੀ ਮੌਕੇ ਤੇ ਆਉਂਦੇ ਨੇ। ਉਹਨਾਂ ਵੱਲੋਂ ਵੀ ਤੇਜ਼ੀ ਦੇ ਨਾਲ ਤੇਜ਼ੀ ਦਿਖਾਉਂਦੇ ਹੋਏ ਕੁੜੀ ਨੂੰ ਇੱਕ ਜਵਾਨ ਬਾਂਹ ਤੋਂ ਫੜ ਲੈਂਦਾ ਤੇ ਦੂਜਾ ਪੁਲ ਦੇ ਦੂਜੇ ਪਾਸੇ ਜਾ ਕੇ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਕੇ ਕੁੜੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਵਾ, ਤਾਂ ਇਨ ਸਭ ਦੇ ਵਿਚਕਾਰ ਕੁੜੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੁੰਦੇ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਟਲ ਸੇਤੂ ਦੀਆਂ, ਜੋ ਪੁਲ ਜਿਹੜਾ ਵਾ ਨਵੀਂ ਮੁੰਬਈ ਤੇ ਮੁੰਬਈ ਨੂੰ ਜੋੜਦਾ ਵਾ, ਉੱਥੇ ਇੱਕ ਕੁੜੀ ਵੱਲੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਨੂੰ ਰੋਕਣ ਦੇ ਵਾਸਤੇ ਪਹਿਲਾਂ ਡਰਾਈਵਰ ਉਸ ਨੂੰ ਕਾਫੀ ਦੇਰ ਤੱਕ ਆਪਣੀ ਗੱਲਾਂ ਦੇ ਵਿੱਚ ਉਲਝਾ ਕੇ ਰੱਖਦਾ, ਤਾਂ ਪੁਲਿਸ ਦੀ ਗੱਡੀ ਦੇਖ ਕੇ ਕੁੜੀ ਛਾਲ ਮਾਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਡਰਾਈਵਰ ਉਸ ਦੇ ਵਾਲਾਂ ਨੂੰ, ਉਸ ਦੀ ਬਾਂਹ ਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕਰਦਾ ਵਾ, ਤਾਂ ਕੁੜੀ ਪੁਲ ਦੇ ਪਰਲੀ ਤਰਫ ਹਵਾ ਦੇ ਵਿੱਚ ਲਟਕੀ ਹੋਈ ਨਜ਼ਰ ਆਉਂਦੀ ਹੈ, ਤਾਂ ਡਰਾਈਵਰ ਉਸ ਦੀ ਵਾਲਾਂ ਅਤੇ ਬਾਂਹ ਨੂੰ ਫੜ ਕੇ ਉਸ ਨੂੰ ਥੱਲੇ ਗਿਰਨ ਤੋਂ ਰੋਕਦਾ ਹੋਇਆ ਨਜ਼ਰ ਆਉਂਦਾ। ਤਾਂ ਇੰਨੇ ਵਿਚਕਾਰ ਪੁਲਿਸ ਦੀ ਗੱਡੀ ਦੇ ਜਵਾਨ ਉਤਰ ਕੇ ਫਟਾਫਟ ਪੁਲ ਵੱਲ ਨੂੰ ਜਾਂਦੇ ਨੇ। ਇੱਕ ਉਸ ਦੀ ਬਾਂਹ ਫੜ ਲੈਂਦਾ ਤੇ ਦੂਜਾ ਪੁਲ ਦੇ ਪਰਲੀ ਤਰਫ ਜਾ ਕੇ ਕੁੜੀ ਨੂੰ ਉੱਪਰ ਖਿੱਚਣ ਦੀ ਕੋਸ਼ਿਸ਼ ਕਰਦਾ ਵਾ, ਜਿਸ ਦੇ ਚਲਦੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਵਾਨ ਵੀ ਆਪਣੀ ਜਾਨ ਨੂੰ ਜੋਖਿਮ ਵਿੱਚ ਪਾਉਂਦਾ ਕਿ ਤਾਂ ਕਿ ਕੁੜੀ ਦੀ ਜਾਨ ਨੂੰ ਬਚਾਇਆ ਜਾ ਸਕੇ। ਤਾਂ ਰੈਸਕਿਊ ਆਪਰੇਸ਼ਨ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ ਮੁੰਬਈ ਤੋਂ। ਤਾਂ ਮੁੰਬਈ ਦੇ ਵਿੱਚ ਰੈਸਕਿਊ ਕੀਤਾ ਗਿਆ ਵਾ ਕੁੜੀ ਨੂੰ। ਅਗਰ ਕੁੜੀ ਛਾਲ ਮਾਰ ਦਿੰਦੀ, ਨੀਚੇ ਗਿਰ ਜਾਂਦੀ, ਤਾਂ ਕਾਫੀ ਉੱਚਾ ਪੁਲ ਸੀਗਾ ਤੇ ਨੀਚੇ ਗਿਰਨ ਤੋਂ ਬਾਅਦ ਕੁੜੀ ਨੂੰ ਰੈਸਕਿਊ ਕਰਨਾ ਔਖਾ ਹੋ ਜਾਣਾ ਸੀਗਾ। ਤਾਂ ਕਈ ਵਾਰ ਇਸ ਤਰ੍ਹਾਂ ਦੀਆਂ ਹਾਲਾਤ ਬਣ ਜਾਂਦੇ ਨੇ ਕਿ ਨੌਜਵਾਨ ਜਿਹੜੇ ਨੇ ਇਸ ਤਰ੍ਹਾਂ ਦਾ ਖੌਫਨਾਕ ਕਦਮ ਉਠਾਉਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਤਾਂ ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਡਰਾਈਵਰ ਦੀ ਸੂਝ-ਬੂਝ ਅਤੇ ਪੁਲਿਸ ਵਾਲਿਆਂ ਦੀ ਦਲੇਰੀ ਦੇ ਨਾਲ ਇੱਕ ਕੁੜੀ ਦੀ ਜਾਨ ਨੂੰ ਬਚਾਇਆ ਜਾ ਸਕਿਆ ਵਾ। ਤਾਂ ਇਸ ਘਟਨਾਕ੍ਰਮ ਤੋਂ ਬਾਅਦ ਮੁੰਬਈ ਪੁਲਿਸ ਨੇ ਵੀ ਡਰਾਈਵਰ ਅਤੇ ਆਪਣੇ ਜਵਾਨਾਂ ਦੀ ਤਾਰੀਫ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਵੱਲੋਂ ਵਧੀਆ ਕੰਮ ਕੀਤਾ ਗਿਆ ਵਾ। ਤੁਸੀਂ ਵੀ ਡਰਾਈਵਰ ਅਤੇ ਪੁਲਿਸ ਦੇ ਜਵਾਨਾਂ ਦੀ ਤਾਰੀਫ ਕਮੈਂਟਸ ਕਰ ਸਕਦੇ ਹੋ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਸੂਝ-ਬੂਝ ਦੇ ਨਾਲ ਇੱਕ ਕੁੜੀ ਦੀ ਜਾਨ ਨੂੰ ਬਚਾਇਆ ਵਾ।